ਮੇਰਾ ਨਾਮ ਜਗਜੀਤ ਸਿੰਘ ਕਿੱਥੋਂ ਦੇ ਆਲੇ ਪਿੰਡੋਂ ਮੇਰਾ ਘੜਕਾ ਦਾ ਜ਼ਿਲ੍ਹਾ ਤਰਨਤਾਰਨ ਕੀ ਗੱਲ ਹੋਈ ਜੀ ਆਲੇ ਡਾਕੂਮੈਂਟ ਖੜੇ ਤੁਸੀਂ ਇਹ ਨਰੇਗਾ ਦਾ ਪਰਚਾ ਆ ਸਰਪੰਚ ਮਨਦੀਪ ਸਿੰਘ ਤੇ ਕਿੰਨੀ ਕਰਵਾਇਆ ਇਹ ਮੈਂ ਲਾਇਆ ਹਾਈ ਕੋਰਟ ਕੇਸ ਪਹਿਲਾਂ ਲਾਇਆ ਸੀ ਉਦੋਂ ਪਰਚਾ ਨਹੀਂ ਦਰਜ ਹੋਇਆ ਦੁਬਾਰਾ ਲਾਇਆ ਤੇ ਫੇਰ ਪਰਚਾ ਦਰਜ ਹੋਇਆ ਵੀਡੀਓ ਵੱਲੋਂ ਕਰਾਇਆ ਗਿਆ ਮਨੇ ਦੇ ਕਿੰਨੀ ਰਕਮ ਹੈ ਜਿਹੜਾ ਪਰਚਾ ਦਰਜ 711000 ਤੇ 558 ਰੁਪਏ 78 ਰੁਪਏ ਹਾਂਜੀ ਇਹਦੇ ਵਿੱਚ ਕੋਈ ਪੁੱਛਗਿਸ਼ ਨਹੀਂ ਹੋਈ ਇਹਨਾਂ ਦੇ ਕੁਈ ਨਨੋ ਹਲੇ ਤੱਕ ਕੋਈ ਨਾ ਨਜ਼ਰ ਅਸਟ ਪਾਈ ਗਈ ਹੈ ਤੇ ਨਾ ਇਹ ਤੇ ਬੰਦੀਆਂ ਧਾਰਾਂ ਪੂਰੀਆਂ ਲਾਈਆਂ ਗਈਆਂ ਉਹਦੇ ਵਾਸਤੇ ਮੈਂ ਕੱਲ ਐਸਪੀ ਸਾਹਿਬ ਦੇ ਦਰਖਾਸਤ ਦੇ ਕੇ ਆਇਆ ਅੱਛਾ ਇਹ ਤੁਹਾਡੇ ਪਿਤਾਵਾ ਦੇ ਭਰਾ ਦਾ ਜਿਹੜਾ ਕੋਈ ਮੈਟਰ ਹੈ ਉਹ ਕੀ ਮੰਗਦਾ ਉਹ ਮਾਮਲਾ ਇਦਾਂ ਜੀ ਪਹਿਲਾਂ ਡੈਡੀ ਦਾ ਥੋੜਾ ਜਿਹਾ ਨੇ ਇਸੇ ਮੈਟਰ ਤੇ ਹੀ ਮਰੇਗਾ ਦੇ ਜਿਤੋਂ ਕਪਲਾ ਇਹਨੇ ਸ਼ੁਰੂ ਕੀਤਾ ਹੈ ਸਰਪੰਚ ਬਣ ਤੋਂ ਪਹਿਲਾਂ ਹੀ ਇਹਨੇ ਆਪਣਾ ਸਰਪੰਚੀ ਜਿਹੜੀ ਪਹਿਲਾਂ ਪਹਿਲਾ ਸਰਪੰਚੇ ਤੋਂ ਇਹਨਾਂ ਨੇ ਪਹਿਲਾਂ ਹੀ ਉਹਨੂੰ ਸਰਕਾਰ ਬਣ ਤੇ ਆਵਦੀ ਤੇ ਇਹਨਾਂ ਨੇ ਉਹਦੀ ਸਰਪੰਚੀ ਦੇਸ਼ ਵਿੱਚ ਕਰਾ ਲਿਆ ਸੀ ਤੇ ਜਿਹੜਾ ਉਹ ਪਿੰਡ ਦੇ ਪੈਸੇ ਇਹਨਾਂ ਫਿਰ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਕੇ ਜੋਬ ਕਾਰਡ ਤੇ ਆਪਣੇ ਖਾਤੇ 'ਚ ਪੈਸੇ ਪਾਉਣੇ ਸ਼ੁਰੂ ਕਰਤੇ ਜਿਹੜੇ ਕਤਲ ਹੋਇਆ ਉਹ ਕਿਸ ਦਾ ਉਹ ਡੈਡੀ ਮੇਰੇ ਦਾ ਇਹਨਾਂ ਨੇ ਕਤਲ ਕੀਤਾ 28 6 19 ਨੂੰ ਫਿਰ ਅੰਜਸ ਸਿੰਘ ਜੀ ਡੈਡੀ ਦੇ ਕਤਲ ਹੋ ਗਏ ਰੰਜੇ ਚ ਇਦਾਂ ਹੀ ਉਹ ਚਾਰ ਮਰਲੇ ਜਗ੍ਹਾ ਦਿੱਤੀ ਸਾਨੂੰ ਪੰਚਾਇਤ ਨੇ ਮਤਾ ਪਾ ਕੇ ਇਹਨਾਂ ਫਿਰ ਉਹ ਮੁੱਦਾ ਬਣਾ ਕੇ ਰੋਜ਼ਾ ਘਾੜਾਉਂਦੇ ਸੀ ਹਾਂਜੀ ਤੇ ਤੁਹਾਨੂੰ ਕਿਤਰਾ ਪਤਾ ਲੱਗਾ ਵੀ ਡੈਡੀ ਦਾ ਕਤਲ ਇਹਨਾਂ ਨੇ ਕੀਤਾ ਤੁਹਾਡੇ ਕੋਲ ਕੀ ਪ੍ਰੂਫ ਸੀ ਪ੍ਰੂਫ ਮੇਰੀ ਮਾਤਾ ਮੌਜੂਦ ਹੀ ਇਹਨਾਂ ਖੇਚ ਤੂੰ ਕੀਤੀ ਉਸ ਤੋਂ ਬਾਅਦ ਇਹਨਾਂ ਨੇ ਡੈੱਡ ਬੋਡੀ ਜਿਹੜੀ ਸੀ ਡੈਡੀ ਦੀ ਉਹ ਇਹਨਾਂ ਉੱਥੇ ਹਸਪਤਾਲ ਤੁਹਾਨੂੰ ਤਰਨ ਦਾਖਲ ਕਰਾਤੀ ਘਰੋਂ ਲੈ ਕੇ ਗਏ ਘਰੋਂ ਉੱਥੇ ਜਗ੍ਹਾ ਜਿਹੜੀ ਜਗ੍ਹਾ ਦਾ ਵਿੱਚ ਚੱਲਦਾ ਹੈ ਉੱਥੇ ਸਾਹਮਣੇ ਮੰਮੀ ਦੇ ਚੁੱਕ ਕੇ ਖੜਿਆ ਹਾਂਜੀ ਕਿੰਨੀ ਦੇਰ ਬਾਅਦ ਲਾਸ਼ ਮਿਲੀ ਤੁਹਾਨੂੰ ਡੈੱਡ ਬੋਡੀ ਸਾਨੂੰ ਲਾਸ਼ ਮਿਲੀ ਬਾਅਦ ਚ ਦੂਜੇ ਦਿਨ ਸਾਨੂੰ ਜੋ ਪਰਚਾ ਦਰਜ ਆ ਫੇਰ ਅਸੀਂ ਡੈੱਡ ਬੋਡੀ ਲਈ ਦੇ ਲੋਕ ਕਿ ਖੜੇ ਆਏ ਤੇ ਪਠਾਣੀ ਕੰਪਲੀਟ ਨਹੀਂ ਕੀਤੀ ਹਾਂਜੀ ਕੈਲਕੂਲੇਟ ਕੀਤੀ ਜੀ ਉਹ ਤੋਂ ਖਬਾਰਾ ਚ ਵੀ ਆਉਂਦਾ ਰਿਹਾ ਉਹ ਮੇਰਾ ਭਰਾ ਬਾ ਪੀਆਰਟੀਸੀ ਦਾ ਡਰਾਈਵਰ ਹੀ ਬਸ ਤਰਨ ਤਨ ਡਾਕੇ ਤੇ ਪੇਂਟ ਨੂੰ ਆ ਰਿਹਾ ਸੀ ਰਸਤੇ ਜੋ ਕੋਟ ਮਹੰਮਦ ਕਾ ਪਿੰਡੋਂ ਦਾ ਉੱਥੇ ਕਤਲ ਹੋ ਗਿਆ ਉਹ ਕਿਹਾ ਜੀ ਉਹ ਮਨਦੀਪ ਸਰਪੰਚ ਨੇ ਕੀਤਾ ਜੀ ਤੇ ਜਿਹੜੇ ਪਰਚਾ ਇਹ ਤੋਂ ਖਾਰਜੂਗਾ ਉਹਦਾ ਕੀ ਕਾਰਨ ਸੀਗਾ ਖਾਰਜੇ ਦੀ ਸਰਕਾਰ ਇਹੋ ਲੋਣੇ ਨੇ ਫਿਰ ਇਹਦੇ ਸਿਆਸੀ ਪਹੁੰਚ ਪੈਂਦੀ ਹਨ ਪਰਚਾ ਖਾਰਜ ਕਰਾ ਹੁਣ ਤੁਹਾਨੂੰ ਕਿਸ ਤਰ੍ਹਾਂ ਦਾ ਕੋਈ ਡਰ ਹੈ ਕੋ ਖੋਫ ਹੈ ਕਿਸ ਚੀਜ਼ ਦਾ ਡਰ ਹੈ ਗਾਈ ਜੀ ਜਦੋਂ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ ਕੋਈ ਵੀ ਦਰਖਾਸਤ ਦਿੰਨੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੇ ਪਰਚਾ ਦਰਜਨ ਦਾ ਤੇ ਇਹਨੂੰ ਅਰੈਸਟ ਨਹੀਂ ਪਾਉਣਦੇ ਇਹਦੀ ਕੋਈ ਪ੍ਰਸ਼ਾਸਨ ਨੂੰ ਮਿਲੇ ਪ੍ਰਸ਼ਾਸਨ ਤੋਂ ਸਾਰਾ 2 ਸਾਲ ਹੋ ਗਏ ਮੈਨੂੰ ਲਗਾਤਾਰ ਇਸੇ ਭਰਾਲੇ ਕਤਲ ਦੇ ਕੇਸ ਤੇ ਜਾਂਦੇ ਨੂੰ ਦੂਜਾ ਕੇਸ ਤੇ ਕੋਰਟ ਦੇ ਮਤਰਾ ਕੋਰਟ ਦੇ ਵੀ ਹਾਂ ਡੜੀ ਵਾਲਾ ਹਾਂਜੀ ਸਾਰੇ ਮੈਨੂੰ ਧੋਖੇ ਮਿਲ ਰਹੀਆਂ ਵੀ ਮੈਂ ਤੇ ਬਾਹਰ ਜਾਣ ਤੋਂ ਵੀ ਡਰਦਾ ਅੱਗੇ ਕੋਈ ਸੁਣਵਾਈ ਨਹੀਂ ਹੁੰਦੀ ਦਾ ਵੀ ਕਤਲ ਹੋਇਆ ਡਾਡੀ ਦਾ ਵੀ ਹੋਇਆ ਤੇ ਇਹਨੂੰ ਕੋਈ ਪੁੱਛ ਦੱਸ ਨਹੀਂ ਹੁੰਦੀ ਇਹਦੀ ਇਹਨੇ ਇੱਕ ਇੱਥੇ ਬੰਦਾ ਵੀ ਰੱਖ ਛੱਡਿਆ ਪਹਿਲਾਂ ਉਹ 302 ਦਾ ਪਗੋੜਾ ਇਹ ਉੱਤੇ ਮੈਂ ਦਰਖਾਸਤ ਦਿੱਤੀ ਇਹ ਕੋਲ ਰਹਿੰਦਾ ਰਿਹਾ ਜੀ ਵੀ ਉਹਦੀ ਇਹ ਦੇਖੋ ਉਹ ਵੀ ਪੁਲਿਸ ਨਹੀਂ ਛੱਡਦੀ ਆ ਪਰ ਇਹਦੀ ਕੋ ਪਤਾ ਨਹੀਂ ਸਿਆਸੀ ਪਹੁੰਚ ਵੀ ਆ ਤੇ ਬਾਕੀ ਹੁਣ ਹੱਥ ਵੀ ਮਿਲੇ ਇਹਦੇ ਪੁਲਿਸ ਨਾਲ ਇਹਨੂੰ ਕੋਈ ਕੁਝ ਨਹੀਂ ਆਉਂਦਾ ਕੋਈ ਪੁੱਛਦਾ ਨਹੀਂ ਇਹਨ ਕੋਸ਼ ਹਾਂ ਨੂੰ ਤੁਹਾਡੇ ਪਿਵਾੜ ਨੂੰ ਖਤਰਾ ਹਾਂ ਜੀ ਬਹੁਤ ਜ਼ਿਆਦਾ ਖਤਰਾ ਜੀ ਮੰਗ ਕਰਦੇ ਵੀ ਇਹਨੂੰ ਹੁਣ ਇਹਨੂੰ ਸਜ਼ਾ ਮਿਲੇ ਜੇ ਇਹਨੂੰ ਜੇਲ੍ਹ ਚ ਭੇਜਿਆ ਜਾਵੇ ਕੀ ਨਾ ਹੀ ਆਪਣਾ ਨਿਲਿੰਦ ਘਰ ਕਿੱਥੋਂ ਦੇ ਰਹਿਣਗੇ ਘੜਤੇ ਦੇ ਰਹਿਣ ਵਾਲੇ ਜੀ ਅਸੀਂ ਕੀ ਗੱਲ ਹੋਈ ਸੀ ਆਹ ਜੀ ਤੁਹਾਡੇ ਬੇਟਾ ਤੁਹਾਡਾ ਦੱਸ ਰਿਹਾ ਕਿ ਤੁਹਾਡੇ ਹਸਬੰਦ ਦਾ ਕੋ ਕਤਲ ਕਰ ਦਿੱਤਾ ਗਿਆ ਦੇਖੋ ਜੀ ਉਹ ਸਾਨੂੰ ਸਾਫ ਕਸਰ ਮਾਂ ਜੋਦੋਂ ਮੌਕੇ ਤੇ ਮੌਜੂਦ ਸੀ ਸਾਨੂੰ 4 ਮਰਲੇ ਥਾਂ ਦਿੱਤਾ ਸੀਗਾ ਤੇ ਜਦੋਂ ਫਿਰ ਉਹ ਸਾਨੂੰ 2002 ਦਾ ਦਿੱਤਾ ਹੈ ਇਹਨੇ ਚਰਵਾਦ ਆਣ ਕਿ ਉਹ ਨਹੀਂ ਇਹ ਸਾਡੇ ਤੋਂ ਖੁੰਦੇ ਸੀ ਤੇ ਇਹ ਸੇ ਰਾਂਝੇ ਦੇ ਕਾਰਨ ਨਾ ਬੋਟ ਪ੍ਰਸ਼ਾਸਨ ਇਹਨਾਂ ਸੱਧਿਆ ਤੋਂ ਦੇ ਕਾਰਨ ਇਹਨੂੰ ਰੋਕੇ ਤੇ ਲੈ ਗਏ ਕੌਣ ਖੰਦਾ ਸੀ ਕੰਦਰ ਇਹ ਮਨਦੀਪ ਸਰਪੰਚ ਇਹਨਾਂ ਨੇ ਪ੍ਰਸ਼ਾਸਨ ਬਹੁਤ ਸੱਧਿਆ ਸੀਗਾ ਤੇ ਉਹ ਨੂੰ ਖੇਚ ਤੂ ਕੀਤੀ ਤੇ ਖੇਚ ਤੂ ਕਰਕੇ ਮੁੜ ਕੇ ਟੋਕ ਕੇ ਗੱਡੀ ਤੇ ਲੈ ਗਏ ਆਏ ਤੁਸ ਲੈ ਗਈ ਤੁਸੀਂ ਇਹਨਾਂ ਨੇ ਖੇਚ ਤੂ ਕੀਤੀ ਪਹਿਲਾਂ ਫਿਰ ਬਾਅਦ ਚ ਉਹਨਾਂ ਪ੍ਰਸ਼ਾਸਨ ਨੇ ਟੋਕ ਕੇ ਲੈ ਦੇ ਗੱਡੀ ਦੇ ਪਾਸੇ ਸਾਨੂੰ ਨਹੀਂ ਦੱਸਿਆ ਫਿਰ ਨ ਕੀ ਕੀਤਾ ਕੀ ਨਹੀਂ ਸਾਨੂੰ ਉਹਦੀ ਦੂਏ ਦਿਨ ਸਾਨੂੰ ਅਹੀਂ ਉੱਥੇ ਵੀੜੇ ਉਧਾ ਕੇ ਲੱਗੇ ਪਰ ਉਹਦੀ ਜੱਥ ਹੋ ਚੁੱਕੀ ਸੀ ਤੇ ਨਾ ਤਾਂ ਉਹ ਕਾਰਵਾਈ ਅਜੇ ਤੱਕ ਕੋਈ ਹੋਈ ਨਹੀਂ ਤਿੰਨ ਦਿਨ ਮੈਂ ਤਾਂ ਲਾ ਕੇ ਤਰਨ ਤਰਨ ਬਿਠੀ ਰਹੀ ਹਾਂ ਤੀਜੇ ਦਿਨ ਪੱਟਿਆ ਹੋਇਆ ਸੀਗਾ ਤੇ ਉਹ ਇਹਨਾਂ ਦੇ ਸਿਆਸੀ ਦਵਰੋਂ ਕਰਕੇ ਇਹਨਾਂ ਨੇ ਉਹ ਪੱਟਿਆ ਰੱਦ ਕਰਵਾ ਲਿਆ ਉਦੋਂ ਬਾਅਦ ਇਹ ਮੇਰੇ ਬੱਚੇ ਦਾ 2024 ਦੇ ਵਿੱਚ ਫੇਰ ਕਤਲ ਹੋ ਗਿਆ ਨਾਇយੋਦੀ ਕਾਰਵਾਈ ਇਹਦੇ ਤੱਕ ਕੋਈ ਹੋ ਰਹੀ ਹੈ ਤਾਂ ਨਾ ਪਹਿਲੇ ਦੀ ਕਿੰਨੇ ਬੱਚੇ ਨੇ ਥੋੜੇ ਮੇਰੇ ਬੱਚੇ ਘਰ ਆ ਰਹੇ ਹੁਣ ਸਾਨੂੰ ਧਮਕੀਆਂ ਮਿਲ ਰਹੀਆਂ ਇਹਨੂੰ ਮੇਰੇ ਇਸ ਕਾਕੇ ਨੂੰ ਧਮਕੀਆਂ ਦਿੱਤੀਆਂ ਵੀ ਜੋ ਉਹਨਾਂ ਨਾਲ ਹੋਇਆ ਉਹ ਤੇਰੇ ਨਾਲ ਹੋ ਜਾਊਗਾ ਤੇ ਦੇਖੋ ਜੀ ਇਹ ਪਰਿਵਾਰ ਮੇਰਾ ਨਿਕਨੇ ਕੇ ਬੱਚੇ ਮੇਰੇ ਬੱਚੇ ਉਹ ਵਧੇ ਨਿਕਨੇ ਦੇ ਛੋਟੇ ਛੋਟੇ ਬੱਚੇ ਆ ਮੈਂ ਪਰਿਵਾਰ ਲੈ ਕੇ ਕਿੱਥੇ ਜਾਵਾਂਗਾ ਛੋਟਾ ਛੋਟਾ ਪਰਿਵਾਰ ਹੈ ਮੈਨੂੰ ਹਰ ਵੇਲੇ ਸਹਮ ਰਹਿਦਾ ਤੇ ਕੀ ਹੋਗਾ ਸਾਡੇ ਨਾਲ ਜਬ ਤੱਕ ਕਰ ਨਹੀਂ ਆਉਂਦੇ ਉਹਨਾਂ ਤਾਂ ਤੁਸੀਂ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਹੈ ਜਿੱਦ ਤੱਕ ਕੀ ਕਿਸ ਤਰ੍ਹਾਂ ਤੁਹਾਨੂੰ ਦਿੰਦੀਆਂ ਫੋਨਾਂ ਇਹ ਮਤਿਆਂ ਬਹੁਤ ਉਹਨੇ ਖੁਦ ਆਪਦੇ ਜਬਾਨੀ ਔਰ ਲੋਕੀਏ ਧਮਕੀ ਦਿੱਤੀ ਹੈ ਕਿ ਅੱਗੇ ਵੀ ਕਰ ਲਿਆ ਤਾਂ ਗੰਗ ਕੱਢ ਲਿਆਂਗਾ ਤੇ ਮੈਂ ਤੇ ਹੋ ਕੋਈ ਕਰਨਾ ਠੀਕ ਨਾ ਇਹ ਤਾਂ ਦੋਤੀ ਨਹੀਂ ਕੰਮ ਦੀਪ ਸਿੰਘ ਵੱਲੋਂ ਹਾਂ ਜੀ ਤੁਮਨੇ ਦੀ ਗਾ ਦਾ ਕੁਝ ਹੈ ਉਹਦਾ ਕੀ ਹੈਗੀ ਜੀ ਉਹ ਵੀ ਕੀ ਅਹੀਂ ਕਾਗਜ਼ ਕਰਵਾਏ ਸੀਗੇ ਤੇ ਉਹਦਾ ਪਰਚਾ ਹੋਇਆ ਹੋਇਆ ਇਹਨਾਂ ਤੇ ਤੇ ਉਹਦੇ ਦੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਬਹੁਤ ਉਹਦੇ ਵਿੱਚ ਵੀ ਫਿਟੋ ਕੀਤੀ ਆ ਇਹ ਵਾਰ ਨਹੀਂ ਨਾਨੀ ਕੋਈ ਕਾਰਵਾਈ ਵੀ ਕਰਤ ਵਰਤ ਹਾਂਜੀ ਸਮੂਹਤ ਉਹ ਜਿਹੜਾ ਜਿਹੜਾ ਕਰਤ ਵਰਤ ਹੋ ਗਿਆ ਕਿੰਨੇ ਕਿਸਾਬ ਉਹ ਵੀ ਇੰਨਾ ਕੀਤਾ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਕਿ ਤੁਰੰਤ ਇਸ ਦੀ ਕਾਰਵਾਈ ਕੀਤੀ ਜਾਵੇ ਤੇ ਇਸ ਨੂੰ ਜ਼ਿੰਮੇਵਾਰ ਕੀਤਾ ਜਾਵੇ ਕਿਉਂਕਿ ਪ੍ਰਸ਼ਾਸਨ ਕਾਰਵਾਈ ਕਰੇ ਪੂਰੀ ਤੇ ਇਨਤਾਰਾ ਪੁਰਿਆ ਲੱਗਦੇ ਇਨਤ ਦੀ ਕੀਤੀ ਜਾਵੇ ਕਾਰਵਾਈ ਹਾਂਜੀ ਅਸੀਂ মিডিਆ ਦੇ ਸਾਹਮਣੇ ਹੁਣ ਆ ਚੁੱਕੇ ਹਾਂ ਜੀ ਤੇ ਜੇ ਕੋਈ ਵੀ ਸਾਡੇ ਪਰਿਵਾਰ ਦਾ ਕੋਈ ਵੀ ਨੁਕਸਾਨ ਹੁੰਦਾ ਤੇ ਉਹਦਾ ਖੁਦ ਜ਼ਿੰਮੇਵਾਰ ਮਨਦੀਪ ਹੋਵੇਗਾ ਤੇ ਪ੍ਰਸ਼ਾਸਨ ਹੋਵੇਗਾ ਜਦ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਤੇ ਇਹ ਪ੍ਰਸ਼ਾਸਨ ਤੇ ਮਨਦੀਪ ਵੀ ਜ਼ਿੰਮੇਵਾਰ ਹੋਣਗੇ ਕਿ ਵਿੱਚ ਕੁਝ 7 ਲੱਖ ਰੁਪਏ ਦੇ ਗਬਰ ਹੋਣ ਦੀ ਗੱਲ ਆ ਰਹੀ ਆ ਉਹਦੇ ਵਿੱਚ ਤੁਹਾਡਾ ਨਾਮ ਵੀ ਮੈਂਸ਼ਨ ਕੀਤਾ ਜਾ ਰਿਹਾ ਕੀ ਕਹਿਣਾ ਹੈ ਉਹਦੇ ਵਿੱਚ ਜਨਾਬ ਮੈਨੂੰ ਘੱਟੋ ਘੱਟ ਇੱਥੇ ਆਇਆ ਨੂੰ ਮਹੀਨਾ ਡੇਢ ਕੀ ਹੋ ਚੁੱਕਾ ਵਾ ਇਹ ਤੇ ਸਰਪੰਚ ਮਨਦੀਪ ਸਿੰਘ ਦਾ ਜਿਹੜਾ ਕੇਸ ਚੱਲਿਆ ਹੋਇਆ ਵਾ ਇਹਨਾਂ ਦੀ ਇਨਕੁਆਰੀ ਪਿੱਲਾਂ ਚੱਲਦੀ ਰਹੀ ਆ ਬੀਡੀਪੀਓ ਪਦਰ ਤੋਂ ਹੋਈ ਆ ਉਸ ਤੋਂ ਬਾਅਦ ਹੈੱਡਕੁਆਰਟਰ ਚੰਡੀਗੜ੍ਹ ਉਹ ਵੀ ਹੋਈ ਆ ਤੇ ਮੁੱਖ ਦਫ਼ਤਰਾਂ ਰਾਈ ਹੁੰਦੇ ਹੋਏ ਇਨਕੁਆਰੀ ਤੇ ਇਹਨਾਂ ਨੂੰ ਜਿਹੜਾ ਗਵਨ ਮੋਟ ਹੈਗੀ ਆ ਲਗਭਗ 7,11,578 ਰੁਪਏ ਉਹ ਜਿਹੜੀ ਆ ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਇਹਨਾਂ ਨੂੰ ਜਿਹੜੀ ਆ ਕੱਢੀ ਗਈ ਸੀ ਜਿਸ ਕਰਕੇ ਇਹਦੀ ਤਰੀਕਾ ਦੇ ਮਤਲਬ 216 ਦੀ ਕਾਰਵਾਈ ਕਰ ਲਈ ਵੀਡੀਓ ਨੂੰ ਲਿਖਿਆ ਜਾਂਦਾ ਕਿ ਪਹਿਲਾਂ 216 ਦੀ ਕਾਰਵਾਈ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ ਹੈ ਨਾ ਤੇ ਮੇਰੇ ਵੱਲੋਂ ਹਜੇ ਤੱਕ ਇਹਨਾਂ ਦੇ 216 ਦੀ ਕਾਰਵਾਈ ਨਹੀਂ ਲਿਖਿਆ ਨਹੀਂ ਗਿਆ ਕਿਉਂਕਿ ਮੈਨੂੰ ਆਏ ਨੂੰ ਮਹੀਨਾ ਹੀ ਹੋ ਚੁੱਕਾ ਵਾ ਕਿਉਂਕਿ ਇਹ ਤੇ ਪਹਿਲੇ ਅਫਸਰਾਂ ਨੇ ਲਿਖਣਾ ਸੀ ਤੇ ਜਿਹੜਾ ਪਰਚਾ ਦਰਜ ਹੋਇਆ ਮੇਰੇ ਵੱਲੋਂ ਕੋਈ ਇਲੈਕਟਰ ਨਹੀਂ ਗਈ ਕਿ ਵੀਡੀਓ ਨਾਲ ਪਰਚਾ ਦਰਜ ਕੀਤਾ ਜਾਵੇ ਅਸੀਂ ਤੇ ਪਹਿਲਾਂ 216 ਦੀ ਕਾਰਵਾਈ ਕਰਾਉਣੀ ਉਸ ਤੋਂ ਬਾਅਦ ਇਹ ਪਰਚੇ ਦਾ ਲਿਖਣਾ ਸੀ ਹੰਦਿਆ ਜੀ ਪੜੀ ਜਿ ਤੁਹਾਡਾ ਨਾਮ ਮੈਂਸ਼ਨ ਕੀਤਾ ਗਿਆ ਇਹ ਤਾਂ ਜਾਣ ਬੁੱਝ ਕੇ ਉਹਨਾਂ ਨੇ ਥਾਣੇ ਵਾਲਿਆਂ ਨੇ ਜੋ ਵੀ ਐਸਆਈ ਨੇ ਲਿਖ ਕੇ ਜਾਂ ਇਚਾਰਜ ਨੇ ਲਿਖਿਆ ਵਾ ਗਲਤ ਲਿਖਿਆ ਵਾ ਮੇਰੇ ਵੱਲੋਂ ਕੋਈ ਵੀ ਪਰਚੇ ਦਾ ਨਹੀਂ ਲਿਖਿਆ ਮੇਰੇ ਵੱਲੋਂ ਲੈਟਰ ਇਹ ਜ਼ਰੂਰ ਗਈ ਹੀ ਆ ਤੇ ਜਿਸ ਵਿੱਚ ਉਹਨਾਂ ਨੂੰ ਇਹ ਲਿਖਿਆ ਕਿ ਇਹ ਰਿਕਾਰਡ ਇਹ ਪੱਤਰ ਨਾਲ ਨੱਥੀ ਕਰਕੇ ਭੇਜਿਆ ਜਾਂਦਾ ਹੈ ਕਿ ਮਨਦੀਪ ਸਿੰਘ ਸਰਪੰਚਾ ਵੱਲੋਂ ਆਹ ਜਿਹੜਾ ਪੈਸੇ ਇੰਨੇ ਪਏ ਆ ਤੇ ਇਹਦੇ ਸਬੰਧੀ ਜਿਹੜਾ ਮੁੱਖ ਦਫ਼ਤਰ ਨੂੰ ਲਿਖਿਆ ਗਿਆ ਰਿਕਾਰਡ ਆਪ ਨੂੰ ਮੋਈਆ ਕਰਾਇਆ ਜਾਂਦਾ ਇਹਦੇ ਵਿੱਚ ਨਾ ਤੇ ਮੇਰੇ ਵੱਲੋਂ ਕੋਈ ਲੈਟਰ ਗਈ ਆ ਤੇ ਨਾ ਹੀ ਕੋਈ 70 ਹਜ਼ਾਰ ਦਾ ਨਾਮ ਵਿੱਚ ਮੈਂਸ਼ਨ ਕੀਤਾ ਕਿ ਵੀ ਇਵਨ ਨਾ ਨਵਲਮੈਂਟ ਹੈ ਤੁਹਾਡੇ ਵੀ ਇਸ ਤਰ੍ਹਾਂ ਦੀ ਤਾਂ ਕੋਈ ਹੈਗਾ ਨਾ ਨਾ ਜੀ ਮੈਨੂੰ ਤੇ ਆਏ ਨੂੰ ਮਹੀਨਾ ਡੇਢ ਹੋਇਆ ਜੀ ਇਹ ਜਿਹੜਾ ਕੇਸ ਹੀ ਮਨਦੀਪ ਸਿੰਘ ਸਰਪੰਚ ਅਤੇ ਉਸ ਤੋਂ ਬਾਅਦ ਇੱਕ ਨਰੇਗਾ ਦੇ ਮੁੰਡਾ ਕੰਮ ਕਰਦਾ ਸੀ ਆਪਣੇ ਹੈਗਾ ਵਾ ਨਿਸ਼ਾਨ ਸਿੰਘ ਉਹਨਾਂ ਦੋਵਾਂ ਦੇ ਉੱਪਰ ਹੀ ਉਸ ਤੋਂ ਬਾਅਦ ਜਿਹੜੀ ਇਹਦੀ ਇਨਕੁਆਰੀ ਚੱਲਦੀ ਰਹੀ ਮੈਨੂੰ ਘਟੋ ਘਟ ਇੱਕ ਮਹੀਨਾ ਡੇਢ ਮਹੀਨਾ ਹੋਇਆ ਇੱਥੇ ਆਏ ਨੂੰ ਹਾਂ ਜੀ ਪਹਿਲੇ ਕੌਣ ਵੀ ਸੀ ਬੀਡੀਪੀ ਉਹ ਪਹਿਲਾਂ ਰਹਿ ਇੱਥੇ ਸ਼ਮਸ਼ੀਰ ਸਿੰਘ ਰਹੇ ਆ ਉਹਨਾਂ ਤੋਂ ਪਿੱਛੇ ਰਹੇ ਆ ਬੀਡੀ ਉਹ ਇੱਕ ਸਾਲ ਹੋ ਰਿਹਾ ਉਸ ਤੋਂ ਪਹਿਲਾਂ ਮਲਕੀਤ ਸਿੰਘ ਵੀਡੀਓ ਇੱਕ ਸਾਲ ਰਹੇ ਆ ਨਹੀਂ ਮੇਰਾ ਕੋਈ ਰੋਲ ਨਹੀਂ ਹੈ ਜਿਹੜੇ ਕੇਸ ਦੀ ਰੈਟ ਪੁਲੀਸ਼ਨਾਂ ਦੀਆਂ ਕਾਪੀਆਂ ਵਾ ਪਹਿਲਾਂ ਸ਼ਮਸ਼ੀਰ ਸਿੰਘ ਬੀਡੀਪੀਓ ਸਿੰਘ ਆਪਣੇ ਸ਼ਮਸ਼ੀਰ ਸਿੰਘ ਵੱਲੋਂ ਪੱਤਰ ਵਿਹਾਰ ਕਾਫੀ ਕੀਤੇ ਗਏ ਆ ਉਹਨਾਂ ਦੀਆਂ ਕਾਪੀਆਂ ਇਹਦੇ ਵਿੱਚ ਲੱਗੀਆਂ ਹੋਰ ਰਿਕਾਰਡ ਦੇ ਵਿੱਚ ਹਾਂਜੀ ਓਕੇ ਓਕੇ ਅੰਨੀ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਜਨਾਬ ਪੱਤਰ ਦੱਸੋ ਜੀ ਬਾਜੀ ਹਾਂਜੀ ਪੱਜੀ ਸ੍ਰਮ ਕਿ ਜਿਹੜਾ ਜਗਜੀਤ ਸਿੰਘ ਨੇ ਇੱਕ ਮਨਦੀਪ ਸਿੰਘ ਦੇ ਉੱਤੇ ਜਿਹੜਾ ਕੇਸ ਦਾਇਰ ਕਰਾਇਆ ਤੇ ਉਹਦਾ ਕੀ ਬਣਿਆ ਜੀ ਉਹਦਾ ਪੱਕਾ ਜਾਣਨਾ ਤੁਹਾਡੇ ਕੋਲ ਪੱਕਾ ਨਹੀਂ ਉਹ ਆਪਣਾ ਨਾ ਇਹਨਾਂ ਦੀ ਇਨਕੁਆਰੀ ਜਲਦੀ ਹੀਗੀ ਜੀ ਓਕੇ ਤੇ ਬਸ ਇਹਨਾਂ ਦੀ ਇਨਕੁਆਰੀ ਤੋਂ ਬਾਅਦ ਅਸੀਂ ਆਪਣਾ ਬਲਾਕ ਤੋਂ ਰਿਕਾਰਡ ਲੈ ਕੇ ਹਾਂਜੀ ਤੇ ਜੋ ਵੀ ਉਹਨਾਂ ਨੇ ਰਿਕਾਰਡ ਦਿੱਤਾ ਉਹ ਸਾਬ ਨਾਲ ਪਈ ਐਫਆਈਆਰ ਰਜਿਸਟਰ ਕਰਤੀ ਹੈਗਾ ਬੰਦੀ ਤੇ ਐਫਆਈਆਰ ਨੰਬਰ ਕੀ ਜੀ 13217 ਨੰਬਰ ਕੀ ਹੈ ਤੇ ਇਹਨਾਂ ਦੀ ਕੋਈ ਗ੍ਰਿਫਤਾਰੀ ਵੀ ਕੋਈ ਪਾਇ ਪਾਇਤੀ ਹੈ ਕਿ ਜਾਂ ਨਹੀਂ ਹਲੇ ਕਿਦਾਂ ਇਹਨਾਂ ਦੀ ਗ੍ਰਿਫਤਾਰੀ ਵੀ ਕੋਈ ਪਾਈ ਕਿਸੇ ਮਸਲੇ ਚ ਇਹਨਾਂ ਦੀ ਪਹਿਲਾਂ ਕੋਈ ਗ੍ਰਿਫਤਾਰੀ ਨਹੀਂ ਚ ਨੋਟਿਸ ਦਈਦਾ ਪਹਿਲਾਂ ਜਿਹੜਾ ਖਰਚਾ ਆ ਜੀ ਠੀਕ ਹੈ ਹਾਂਜੀ ਹਾਂਜੀ ਠੀਕ ਹੈ ਸਰ ਇਹ ਨਾ ਤੁਹਾਡਾ ਪੱਖ ਪਾਉਣਾ ਸੀਗਾ ਤੇ ਤੁਹਾਡਾ ਪੱਖ ਪਾਇਆ ਕਿਉਂਕਿ ਫਿਰ ਤੁਸੀਂ ਕੱਲ ਵੀ ਨਹੀਂ ਮਿਲੇ ਤੇ ਅੱਜ ਵੀ ਫਿਰ ਤੁਸੀਂ ਹਾਂ ਪਤਾ ਕੀ ਆਹੀ ਚੰਡੀਗੜ੍ਹ ਆ ਜੀ ਤੇ ਬਲਕਿ ਕੋਈ ਨਹੀਂ ਜਦੋਂ ਆ ਗਿਆ ਤਾਂ ਫੜ ਲਾਂਗੇ ਜੇ ਤਾਂ ਗਾਮਸ਼ਾਹੀ ਹੈ ਠੀਕ ਹੈ ਸਰ ਠੀਕ ਇਹਨਾਂ ਚਲਾ ਦਈਏ